ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਡਾਕਟਰ ਰਾਜਕੁਮਾਰ ਦਾ ਅੱਜ ਪਾਰਟੀ ਦੇ ਦਫ਼ਤਰ 'ਚ ਨਿੱਘਾ ਸਵਾਗਤ ਕਰਦਿਆਂ ਹੋਇਆਂ ਆਗੂਆਂ ਵੱਲੋਂ ਜੀ ਆਇਆਂ ਆਖਿਆ ਗਿਆ। ਇਸ ਮੌਕੇ ਹਲਕਾ ਟਾਂਡਾ ਤੋਂ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਦਸੂਹਾ ਤੋਂ ਵਿਧਾਇਕ ਕਰਮਵੀਰ ਸਿੰਘ ਘੁੰਮਣ, ਸ਼ਾਮ ਚੁਰਾਸੀ ਤੋਂ ਵਿਧਾਇਕ ਡਾਕਟਰ ਰਵਜੋਤ ਸਿੰਘ ਅਤੇ ਚੇਅਰਮੈਨ ਸੰਦੀਪ ਸੈਣੀ ਸਮੇਤ ਹੋਰ ਵੀ ਆਗੂ ਮੌਜੂਦ ਸਨ। ਮੀਡੀਆ ਦੇ ਮੁਖਾਤਬ ਹੁੰਦਿਆਂ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਲੋਕਪੱਖੀ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਕੰਮ ਕਰਦੀ ਹੈ ਤੇ ਗਰੀਬ ਲੋਕਾਂ ਦਾ ਹਮੇਸ਼ਾ ਭਲਾਈ ਸੋਚਦੀ ਹੈ, ਜਦਕਿ ਅੱਜ ਭਾਜਪਾ ਦੀ ਅਗਵਾਈ ਵਾਲਾ ਭਾਰਤ ਦੇਸ਼ ਮਹਿੰਗਾਈ ਅਤੇ ਬੇਰੁਜ਼ਗਾਰੀ ਦੀ ਮਾਰ ਝੱਲ ਰਿਹਾ ਹੈ। ਇਹ ਦੋ ਦਿਨ ਪਹਿਲਾਂ ਤੱਕ ਵਿਧਾਨ ਸਭਾ 'ਚ ਪ੍ਰਦਰਸ਼ਨ ਕਰਨ ਦੇ ਸਵਾਲ ਤੇ ਬੋਲਦਿਆਂ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਉਹਨਾਂ ਵੱਲੋਂ ਵਿਰੋਧੀ ਧਿਰ ਵਜੋਂ ਵੀ ਵੱਡੀ ਭੂਮਿਕਾ ਨਿਭਾਈ ਜਾਂਦੀ ਰਹੀ ਹੈ ਤੇ ਅੱਗੇ ਵੀ ਉਹ ਸਰਕਾਰ ਤੋਂ ਆਪਣੇ ਹਲਕੇ ਦੇ ਕੰਮਾਂ ਲਈ ਆਵਾਜ਼ ਚੁੱਕਦੇ ਰਹਿਣਗੇ। ਇਹ ਮੁੱਖ ਮੰਤਰੀ ਵੱਲੋਂ ਵੱਟੀ ਘੂਰੀ ਤੇ ਇਹ ਟਿੱਪਣੀ ਕਰਦਿਆਂ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਅਜਿਹੀ ਕੋਈ ਵੀ ਗੱਲਬਾਤ ਨਹੀਂ ਹੈ ਤੇ ਜੋ ਮੇਰਾ ਮਾਮਲਾ ਵਿਜੀਲੈਂਸ 'ਚ ਪਹੁੰਚਿਆ ਸੀ, ਅੱਜ ਤੱਕ ਵਿਜੀਲੈਂਸ ਨੂੰ ਉਸ ਤੇ ਕੋਈ ਵੀ ਸਬੂਤ ਨਹੀਂ ਮਿਲਿਆ ਤੇ ਅੱਜ ਵੀ ਉਹਨਾਂ ਦੀ ਛਵੀ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੈ। ਹੋਰ ਕੀ ਕੁਝ ਕਿਹਾ ਗਿਆ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ, ਤੁਹਾਨੂੰ ਸੁਣਾਉਂਦੇ ਹਾਂ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਇਹ ਡਾਕਟਰ ਸਾਹਿਬ, ਦੋ ਦਿਨ ਪਹਿਲਾਂ ਕਰਜ਼ੇ ਦੀ ਪੰਡ ਲੈ ਕੇ ਜਾਣਾ, ਫਿਰ ਸੰਗਲ ਲੈ ਕੇ ਜਾਣਾ, ਹੁਣ ਤੁਸੀਂ ਕਹਿੰਦੇ ਕਿ ਸੋਚ ਤੋਂ ਪ੍ਰਭਾਵਿਤ ਹੋ ਗਏ, ਕਿ ਦੋ ਦਿਨ ਬਾਅਦ ਹੀ ਦੋ ਦਿਨਾਂ 'ਚ ਕੀ ਅਜਿਹਾ ਪਰਿਵਰਤਨ ਆ ਗਿਆ ਸੋਚ ਵਿੱਚ?
ਦੇਖੋ, ਕਰਜ਼ੇ ਦੀ ਪੰਡ ਦਾ ਮਕਸਦ ਇਹ ਨਹੀਂ।
ਸੱਤਰ ਹਜ਼ਾਰ ਕਰੋੜ ਦਾ ਕਰਜ਼ਾ।
ਜੀ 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 ਬਿਲਕੁਲ, ਮੈਂ ਤੁਹਾਨੂੰ ਉਹਦਾ ਜਵਾਬ ਦਵਾਂਗਾ, ਕਿਉਂਕਿ ਜਦੋਂ ਅਸੀਂ ਵਿਰੋਧੀ ਧਿਰ 'ਚ ਹੁੰਦੇ ਹਾਂ, ਅੱਜ ਜੇ ਜਦੋਂ ਅਸੀਂ ਸੱਤਾ ਸੀ ਤੇ ਰੌੜੀ ਸਾਹਿਬ ਵਿਰੋਧੀ ਧਿਰ ਦੇ ਵਿੱਚ ਸੀ, ਤੇ ਉਹਨਾਂ ਵੱਲੋਂ ਵੀ ਜਿਹੜਾ ਬਾਖੂਬੀ ਜਿਹੜੇ ਮਸਲੇ ਉਠਾਏ ਜਾਂਦੇ ਸੀ, ਵਿਰੋਧੀ ਧਿਰ ਵੱਲੋਂ ਮਸਲਾ ਉਠਾਉਣਾ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਠਾਉਣਾ, ਮੈਂ ਸਮਝਦਾ ਕਿ ਇਹ ਕੋਈ ਮਾੜੀ ਗੱਲ ਨਹੀਂ ਹੈ ਇਹਦੇ 'ਚ।
ਨਹੀਂ, ਪਰ ਰੋੜੀ ਸਾਹਿਬ ਨੇ ਕਾਂਗਰਸ ਨਹੀਂ ਨਾ ਜੁਆਇਨ ਕੀਤੀ ਜੀ।
ਜੇ ਨਹੀਂ, ਚਲੋ ਜੇ ਜੁਆਇਨ ਨਹੀਂ ਵੀ ਕੀਤੀ ਰੋੜੀ ਸਾਹਿਬ ਨੇ, ਮੈਂ ਜੁਆਇਨਿੰਗ ਦੀ ਨਹੀਂ ਗੱਲ ਕਰਦਾ, ਮੈਂ ਵਿਰੋਧੀ ਧਿਰ ਦੀ ਗੱਲ ਕੀਤੀ ਹੈ। ਔਰ ਜੇ ਕਰਜ਼ਾ ਹੈ ਤਾਂ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਕਰਜ਼ਾ ਹੈ, ਪਰ ਉਸ ਕਰਜ਼ੇ ਦੇ ਨਾਲ ਕੀ ਬਾਕੀ ਪੰਜਾਬ ਦੇ ਵਿੱਚ ਕੰਮ ਹੋਏ ਨੇ? ਜੇ ਹਾਂ ਕੰਮ ਜੇ ਹੋਏ ਨੇ ਤਾਂ ਉਸ ਕਰਜ਼ੇ ਦੇ ਪ੍ਰਪੋਰਸ਼ਨ ਤੋਂ ਜ਼ਿਆਦਾ ਹੋਏ ਨੇ। ਕਰਜ਼ਾ ਜ਼ਰੂਰ ਚੜ੍ਹਿਆ, ਸੱਤਰ ਹਜ਼ਾਰ ਕਰੋੜ ਕਰਜ਼ਾ ਵੀ ਚੜ੍ਹਿਆ, ਤਿੰਨ ਲੱਖ ਤੇਤੀ ਹਜ਼ਾਰ ਕਰੋੜ ਦਾ ਕਰਜ਼ਾ ਹੈ, ਔਰ ਉਸ ਦੇ ਬਾਵਜੂਦ ਵੀ ਜੋ ਸਰਕਾਰ ਜਿਸ ਤਰ੍ਹਾਂ ਚੱਲ ਰਹੀ ਹੈ ਕਿ ਉਹ ਖਰਚੇ ਬਹੁਤ ਨੇ, ਜਿਹੜੇ ਕਮਿਟਡ ਐਕਸਪੈਂਡੀਚਰ ਨੇ, ਤਨਖਾਹਾਂ ਨੇ, ਉਹੀ ਸਤਵੰਜਾ ਪਰਸੈਂਟ ਤਾਂ ਉਹੀ ਪੈਨਸ਼ਨਾਂ ਨਿਕਲ ਜਾਂਦੀਆਂ, ਪਰ ਉਸ ਦੇ ਬਾਵਜੂਦ ਵੀ ਜੋ ਦੋ ਸਾਲ ਤੋਂ ਜਿਸ ਤਰ੍ਹਾਂ ਦੇਖਦੇ ਆ ਰਹੇ ਹਾਂ, ਉਹ ਮੈਂ ਸਮਝਦਾ ਕਿ ਅੱਛੀ ਗੱਲ ਹੈ। ਔਰ ਕਰਜ਼ੇ ਦੀ ਪੰਡ ਨਾਲ ਪ੍ਰਦਰਸ਼ਨ ਕਰਨਾ, ਜਾਂ ਜੇ ਮੈਂ ਏ ਜੀ ਆਫਿਸ ਦੇ ਵਿੱਚ ਜੋ ਇਸ਼ੂ ਰੇਜ਼ ਕੀਤਾ ਸੀ ਉਹ ਸਰਕਾਰ ਨੇ ਲਾਗੂ ਕਰਤਾ। ਜੇ ਕਰਜ਼ੇ ਦੀ ਪੰਡ ਦਾ ਇਸ਼ੂ ਆ ਤੇ ਮੈਂ ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਉਸ ਤੋਂ ਬਾਅਦ ਗੱਲ ਕੀਤੀ ਬਜਟ ਪੇਸ਼ ਕਰਨ ਤੋਂ ਬਾਅਦ, ਉਹਨਾਂ ਨੇ ਕਿਹਾ ਵੀ ਡਾਕਟਰ ਸਾਹਿਬ ਦੇਖੋ, ਕਰਜ਼ਾ ਚੜ੍ਹਿਆ ਜ਼ਰੂਰ, ਅਸੀਂ ਮੰਨਦੇ ਹਾਂ, ਪਰ ਅਸੀਂ ਇਸ ਕਰਜ਼ੇ ਨੂੰ ਲਾਉਣ ਦੇ ਲਈ, ਕਰਜ਼ੇ ਨੂੰ ਘੱਟ ਕਰਨ ਦੇ ਲਈ, ਵਿਕਾਸ ਕਰਨ ਦੇ ਲਈ ਸਾਡੀ ਜਿਹੜੀ ਰੈਵਨਿਊ ਕਲੈਕਸ਼ਨ ਹੈ ਉਹ ਕਈ ਗੁਣਾ ਵਧੀ ਆ, ਸਾਡੀ ਐਕਸਾਈਜ਼ ਕਲੈਕਸ਼ਨ ਜਿਹੜੀ ਹੈ ਉਹ ਰਿਕਾਰਡ ਤੋੜ ਵਧੀ ਹੈ। ਸੋ ਸਾਡਾ ਪ੍ਰਯਾਸ ਆ ਕਿ ਕਰਜ਼ਾ ਘੱਟ ਕੀਤਾ ਜਾਵੇ ਔਰ ਅਸੀਂ ਆਉਂਦੇ ਤਿੰਨ ਸਾਲਾਂ ਦੇ ਵਿੱਚ ਇਹਨੂੰ ਜ਼ਰੂਰ ਕਮਿਟ ਕਰਦੇ ਹਾਂ ਕਿ ਇਹਨੂੰ ਘੱਟ ਤੋਂ ਘੱਟ ਜਿੰਨਾ ਵੀ ਕੀਤਾ ਜਾਵੇ, ਉਹ ਸਾਡੇ ਲਈ ਵੀ ਬਿਹਤਰ ਹੈ ਤੇ ਪੰਜਾਬ ਦੇ ਫਿਊਚਰ ਲਈ ਵੀ ਬਿਹਤਰ ਹੈ।
ਰਾਜਾ ਵੜਿੰਗ ਕਹਿੰਦੇ ਕਿ ਹੁਸ਼ਿਆਰਪੁਰ ਲੋਕ ਸਭਾ ਤੇ ਸੀਟ ਤੋਂ ਇਹ ਟਿਕਟ ਮੰਗ ਰਹੇ ਸੀ ਤਾਂ ਕਾਂਗਰਸ ਨੇ ਮਨਾ ਕਰ ਦਿੱਤਾ, ਤਾਂ ਇਹਨਾਂ ਵੱਲੋਂ ਪੱਲਾ ਝਾੜ ਲਿਆ ਗਿਆ ਆਮ ਆਦਮੀ ਪਾਰਟੀ ਦੀ ਬੇੜੀ।
ਆ ਦੇਖੋ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਮੈਂ ਪਾਰਟੀ 'ਚ ਆਇਆ, ਆਮ ਆਦਮੀ ਪਾਰਟੀ 'ਚ, ਤੇ ਟਿਕਟ ਡਾਕਟਰ ਸਾਹਿਬ ਨੂੰ ਵੀ ਮਿਲ ਸਕਦੀ ਆ, ਇਹਨਾਂ ਨੇ ਵੀ ਅਪਲਾਈ ਕੀਤੀ, ਮੇਰੇ ਹੋਰ ਸਾਥੀਆਂ ਨੇ ਵੀ ਅਪਲਾਈ ਕੀਤੀ ਹੈ, ਟਿਕਟ ਕਿਸੇ ਨੂੰ ਵੀ ਮਿਲ ਸਕਦੀ, ਮੈਂ ਅਨਕੰਡੀਸ਼ਨਲ ਆਇਆ। ਬਾਕੀ ਮਾਨਯੋਗ ਸਾਡੇ ਪ੍ਰਧਾਨ ਨੇ ਰਹੇ ਨੇ ਤੇ ਸਾਡੇ ਨੌਜਵਾਨ ਸਾਥੀ ਨੇ, ਠੀਕ ਕੰਮ ਕਰ ਰਹੇ ਨੇ, ਪਰ ਉਹਨਾਂ ਵੱਲੋਂ ਇਹ ਕਹਿਣਾ ਕਿ ਜੀ ਅਸੀਂ ਲੋਕ ਸਭਾ ਦੀ ਟਿਕਟ ਹੀ ਨਹੀਂ ਦਿੱਤੀ ਸੀ ਜਾਂ ਨਹੀਂ ਦੇਣੀ ਸੀ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ, ਮੈਂ ਤਾਂ ਅਪਲਾਈ ਨਹੀਂ ਕੀਤੀ ਸੀ। ਮੈਂ ਤਾਂ ਜਿੰਨੀ ਵਾਰੀ ਵੀ ਮੈਨੂੰ ਹਾਈ ਕਮਾਂਡ ਨੇ ਪੁੱਛਿਆ ਵੀ ਤੁਸੀਂ ਕੀ ਲੋਕ ਸਭਾ ਦਾ ਚੁਣਾਵ ਲੜਨਾ, ਤੇ ਮੈਂ ਇੱਕੋ ਹੀ ਗੱਲ ਕਹੀ ਕਿ ਮੈਂ ਆਲਰੇਡੀ ਮੈਂ ਵਿਧਾਇਕ ਹਾਂ, ਕਿਸੇ ਹੋਰ ਨੂੰ ਜ਼ਰੂਰ ਮੌਕਾ ਦਿੱਤਾ ਜਾਣਾ ਚਾਹੀਦਾ। ਸੋ ਇਹ ਤਾਂ ਉਹਨਾਂ ਦੀ ਗੱਲ ਬਿਲਕੁਲ ਹੀ ਨਿਰਾਧਾਰ ਹੈ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਗੱਪ ਕਿਸੇ ਪ੍ਰਧਾਨ ਦੀ ਹੋ ਨਹੀਂ ਸਕਦੀ। ਸੋ ਪ੍ਰਧਾਨ ਜੀ ਨੂੰ ਆਪਣੀਆਂ ਲਿਮਿਟੇਸ਼ਨਸ ਦੇ ਵਿੱਚ ਬੋਲਣਾ ਚਾਹੀਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਵੀ ਹੈਗੀਆਂ ਜਿੱਥੇ ਪ੍ਰਧਾਨ ਜੀ ਕਹਿੰਦੇ ਡਾਕਟਰ ਸਾਹਿਬ ਲੜ ਲਓ, ਤੁਹਾਨੂੰ ਹੀ ਲੜਨਾ ਪੈਣਾ, ਤੁਹਾਡੇ ਨਾਲ ਅਸੀਂ ਖੜੇ ਹਾਂ, ਸਾਡੇ ਕੋਲ ਸਭ ਕੁਝ ਹੈ। ਪਰ ਇਹ ਵੀ ਪਰ ਇਹ ਵੀ ਪ੍ਰਧਾਨ ਜੀ ਵੱਲੋਂ ਬੜੇ ਉੱਚੇ ਵਧੀਆ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਉਹਨਾਂ ਦੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ।
ਪਰ ਇੱਕ ਹੋਰ ਪਰ ਇੱਕ ਹੋਰ ਚਰਚਾ, ਕਹਿੰਦੇ ਰਾਜਾ ਵੜਿੰਗ ਤੇ ਡਾਕਟਰ ਰਾਜਕੁਮਾਰ ਨੂੰ ਦਬਕਾ ਵੱਜਿਆ ਸੀ ਭਗਵੰਤ ਮਾਨ ਦਾ, ਤੁਹਾਡੀਆਂ ਫਾਈਲਾਂ ਮੇਰੇ ਤੋਂ ਪਹੁੰਚ ਗਈਆਂ, ਵਿਜੀਲੈਂਸ ਤੇ ਡਰੋ ਡਾਕਟਰ ਰਾਜਕੁਮਾਰ ਵੱਲੋਂ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ।
ਦੇਖੋ, ਜਿੱਥੇ ਤੱਕ ਵਿਜੀਲੈਂਸ ਦੀ ਸਵਾਲ ਹੈ, ਉਹ ਤਾਂ ਵਿਜੀਲੈਂਸ ਦੀ ਜਾਂਚ ਤਾਂ ਜਿਹੜੇ ਅੰਦਰ ਵਾਲੇ ਐਮਐਲਏ ਉਹਨਾਂ ਦੀ ਵੀ ਖੁੱਲੀ ਹੋ ਉਹ, ਕਿਉਂਕਿ ਸਰਕਾਰ ਦੀ ਸੋਚ ਅੱਛੀ ਹੈ। ਜੇ ਕੋਈ ਅੰਦਰ ਵਾਲਾ ਐਮਐਲਏ ਜਾਂ ਮੰਤਰੀ ਵੀ ਗਲਤ ਕਰੇਗਾ ਤਾਂ ਉਹਨੂੰ ਝੱਟ ਜਿਹੜਾ ਉਹਦੇ ਅਹੁਦੇ ਤੋਂ ਫਾਰਗ ਕੀਤਾ ਜਾਂਦਾ, ਰੈਜ਼ਿਗਨੇਸ਼ਨ ਲਿਆ ਜਾਂਦਾ। ਸੋ ਮੈਂ ਇਹ ਸਮਝਦਾ ਕਿ ਬਹੁਤ ਵੱਡੀ ਸੋਚ ਹੈ। ਯੈਸ, ਵਿਜੀਲੈਂਸ ਜਾਂਚ ਸ਼ੁਰੂ ਹੋਈ ਸੀ, ਪਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਦੋਂ ਜਾਂਚ ਕੀਤੀ ਗਈ, ਉਸ ਜਾਂਚ ਦੇ ਵਿੱਚ ਜੋ ਤੱਥ ਆਏ, ਉਸ ਤੱਥ ਵਿੱਚ ਇਹ ਹੈ ਕਿ ਕੋਈ ਵੀ ਸਰਕਾਰ ਨੂੰ ਵਿੱਤੀ ਨੁਕਸਾਨ ਨਹੀਂ ਹੋਇਆ। ਜੇ ਸਾਨੂੰ ਗ੍ਰਾਂਟ ਮਿਲੀ ਆ ਤੇ ਉਸ ਦੇ ਵਿੱਚ ਕੋਈ ਵਿੱਤੀ ਨੁਕਸਾਨ ਨਹੀਂ ਹੋਇਆ। ਔਰ ਮੈਨੂੰ ਦੱਸਦੇ ਇਹ ਵੀ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਗੱਲ ਆ ਪੰਜ ਮਹੀਨੇ ਪੁਰਾਣੀ ਆ ਤੇ ਵਿਜੀਲੈਂਸ ਜਿਹੜੀ ਜਾਂਚ ਚੱਲਦੀ ਸੀ ਉਹ ਤਾਂ ਰਿਪੋਰਟ ਮੇਰਾ ਖਿਆਲ ਹੁਣ ਤੱਕ ਫਾਈਲ ਵੀ ਹੋ ਚੁੱਕੀ, ਪੰਜ ਮਹੀਨੇ ਹੋ ਚੁੱਕੇ ਆ ਜੀ।
ਸਰ, ਇਹ ਕਾਂਗਰਸ ਨੂੰ ਤੁਸੀਂ ਮਾਂ ਪਾਰਟੀ ਕਹਿੰਦੇ ਸੀਗੇ, ਅੱਜ ਕੀ ਗੱਲ ਹੋ ਗਈ ਜਿਹੜੀ ਪਾਰਟੀ ਛੱਡ ਕੇ ਤੁਸੀਂ ਉਹਦੇ ਚ ਆ ਗਏ?
ਦੇਖੋ, ਜਿਸ ਪਾਰਟੀ 'ਚ ਕੋਈ ਵੀ ਪੈਦਾ ਹੁੰਦਾ, ਜਿਸ ਪਾਰਟੀ ਜਿਹੜੀ ਪਾਰਟੀ ਕਿਸੇ ਨੂੰ ਵੀ ਜਨਮ ਦਿੰਦੀ ਹੈ, ਉਹ ਮਾਂ ਪਾਰਟੀ ਹੁੰਦੀ ਹੈ। ਤੇ ਮੈਂ ਕੱਲ੍ਹ ਵੀ ਸਾਰਾ ਦਿਨ ਇੱਕੋ ਹੀ ਗੱਲ ਕਹੀ ਹੈ ਵੀ ਮੈਂ ਬਾਰਾਂ ਸਾਲ ਇਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਰਿਹਾ, ਮੈਂ ਕਿਸੇ ਨੇਤਾ ਨੂੰ ਕੁਝ ਵੀ ਗਲਤ ਨਹੀਂ ਬੋਲਣਾ ਚਾਹੁੰਦਾ, ਪਰ ਮੈਨੂੰ ਲੱਗਦਾ ਕਿ ਨੇਤਾ ਹੀ ਆਪਣੀ ਜ਼ੁਬਾਨ ਤੇ ਸਾਡੇ ਕੰਟਰੋਲ ਹੀ ਨਹੀਂ ਰੱਖ ਰਹੇ। ਆ ਬਾਜਵਾ ਸਾਹਿਬ ਵੀ ਕੁਝ ਕਹਿ ਰਹੇ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਮੈਨੂੰ ਬੋਲਣ ਤੇ ਮਨਜ਼ੂਰ ਮਜਬੂਰ ਨਾ ਬਹੁਤਾ ਕੀਤਾ ਜਾਵੇ, ਕਿਉਂਕਿ ਮੇਰੇ ਮੈਂ ਕੁਝ ਉੱਦਾਂ ਦਾ ਬੋਲਣਾ ਨਹੀਂ ਚਾਹੁੰਦਾ, ਗਲਤ ਬਿਆਨਬਾਜ਼ੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜਿਸ ਪਾਰਟੀ 'ਚ ਰਿਹਾ ਮੇਰਾ ਮੇਰਾ ਕਦੀ ਵੀ ਉਸ ਤਰ੍ਹਾਂ ਦਾ ਪ੍ਰਯਾਸ ਨਹੀਂ ਰਿਹਾ।
ਡਾਕਟਰ ਸਾਹਿਬ, ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਜੁਆਇਨ ਕੀਤੀ ਹੈ।
ਠੀਕ ਹੈ ਗੱਲ, ਲੇਕਿਨ ਇਹ ਦੱਸ ਸਕਦੇ ਹੋ ਵੀ ਖਾਮੀਆਂ ਕੀ ਸੀ ਕਾਂਗਰਸ ਦੇ ਵਿੱਚ ਜਿਹਨੂੰ ਛੱਡ ਕੇ ਤੁਸੀਂ ਆਏ?
ਆਹ ਦੇਖੋ, ਜਦੋਂ ਮੰਨ ਲਓ ਸਾਡੇ ਬੱਚੇ ਅੱਜ ਬਾਹਰ ਜਾ ਰਹੇ, ਫੋਰਨ ਜਾ ਰਹੇ ਆ, ਬੱਚਿਆਂ ਨੂੰ ਸਾਡੇ ਨੂੰ ਇੱਥੇ ਵੀ ਕਈਆਂ ਨੂੰ ਚਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਇੱਥੇ ਵੀ ਮਿਲੀਆਂ ਆ, ਦੇ ਵੀ ਰਹੀ ਹੈ ਸਰਕਾਰ। ਪਰ ਜਦੋਂ ਸਰ ਬੱਚੇ ਜਾਂਦੇ ਉਹ ਬੈਟਰਮੈਂਟ ਲਈ ਜਾਂਦੇ ਨਾ ਬਾਹਰ, ਅਸੀਂ ਆਪਣੇ ਬੱਚਿਆਂ ਨੂੰ ਬੈਟਰਮੈਂਟ ਲਈ ਭੇਜਦੇ ਹਾਂ। ਸੋ ਮੈਂ ਸਮਝਦਾ ਕਿ ਪਾਰਟੀ ਵਾਈਜ਼ ਜੇਕਰ ਦੇਖੀਏ, ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਹੈ, ਸੋਚ ਹੈ, ਉਹ ਸਾਡੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਪਾਰਟੀਆਂ ਨੇ ਉਸ ਤੋਂ ਕਿਤੇ ਬਿਹਤਰ ਹੈ। ਉਸ ਕਿਉਂਕਿ ਮੇਰਾ ਮਕਸਦ ਕੋਈ ਸਿਆਸਤ ਦੇ ਵਿੱਚ ਆਉਣ ਦਾ ਸਿਰਫ ਵਿਕਾਸ ਕਰਨਾ ਹੈ ਲੋਕਾਂ ਦਾ, ਲੋਕਾਂ ਨੂੰ ਅੱਗੇ ਲੈ ਕੇ ਜਾਣਾ। ਸੋ ਮੈਂ ਬੈਟਰਮੈਂਟ ਲਈ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਮੈਂ ਪਾਰਟੀ ਜੁਆਇਨ ਕੀਤੀ।
ਇਹ ਗੱਲ ਕਰਦੇ ਨਾ ਵੀ ਪਾਰਟੀ
ਜੀ ਇੱਕ ਇੱਕ
ਡਾਕਟਰ ਸਾਹਿਬ
ਤਾਂ ਜੁਆਇਨ ਕਰ, ਲੇਕਿਨ ਉਹਨਾਂ ਨੂੰ ਅਹ, ਆਪਾਂ ਬੈਕਫੁੱਟ ਤੇ ਕਦੇ ਦੇਖਿਆ ਜੀ, ਇਹ ਕਿਹਾ ਸੀ ਵੀ ਜਿਹੜੀ ਆ ਕਾਂਗਰਸ ਪਾਰਟੀ ਹੈਗੀ ਆ, ਉਹਦੀਆਂ ਨੀਤੀਆਂ ਉਹੀ ਪੁਰਾਣੀਆਂ ਚੱਲਦੀਆਂ ਆ ਰਹੀਆਂ, ਉਹਨਾਂ ਨੇ ਆਪਣੇ ਆਪ ਨੂੰ ਪਾਰਟੀ ਨੂੰ ਅਪਰੂਵ ਨਹੀਂ ਕੀਤਾ, ਸ਼ਾਇਦ ਉਹੀ ਤੁਹਾਡੀ ਆ ਰਹੀ।
ਦੇਖੋ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਨੀਤੀਆਂ ਪੁਰਾਣੀਆਂ ਨੇ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਉਹ ਉਸ ਤੋਂ ਬਹੁਤ ਬਿਹਤਰ ਨੇ, ਉਹ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀਆਂ ਨੀਤੀਆਂ ਨੇ।
ਜੀ ਇੱਕ ਰਾਤੀ ਅਹ, ਜਦ ਤੁਸੀਂ ਆਏ- ਜਿੱਦੇ ਆਮ ਆਦਮੀ ਪਾਰਟੀ 'ਚ ਆਏ ਆ, ਜਿਹੜੇ ਵਿਕਾਸ ਦੇ ਕੰਮ ਰੁਕੇ ਹੋਏ ਸੀਗੇ ਚੱਬੇਵਾਲ ਦੇ, ਉਹ ਰਾਤੀ ਸ਼ੁਰੂ ਹੋ ਗਏ। ਫਿਰ ਰਾਤ ਨੂੰ ਦੇ- ਅਹ, ਦੇਖਣ ਨੂੰ ਮਿਲਿਆ ਕਿ ਰਾਤੀ ਕਾਫੀ ਅਕਾਊਂਟਾਂ 'ਚ ਪੈਸੇ ਵੀ ਗਏ ਨੇ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਲੀਡਰ ਦੀ ਪਹਿਚਾਣ ਇਹੀ ਹੁੰਦੀ ਹੈ ਕਿ ਜਦੋਂ ਲੀਡਰ ਆਉਂਦਾ ਹੈ, ਜਦੋਂ ਲੀਡਰ ਲੈਂਡ ਕਰਦਾ ਤੇ ਨਾਲ ਹੀ ਕੰਮ ਸ਼ੁਰੂ ਹੋ ਜਾਣ।
ਨਹੀਂ ਸਰ, ਉਹ ਪਹਿਲਾਂ ਵੀ ਤੁਸੀਂ ਪਹਿਲਾਂ ਵੀ ਤੁਸੀਂ ਸੀਗੇ ਕਿ
ਇਹ ਇਹੀ ਤਾਂ ਇਹੀ ਤਾਂ ਸਾਡੀ ਤਾਕਤ ਆ। ਨਹੀਂ, ਮੇਰੀ ਤਾਂ ਪਹਿਲਾਂ ਵੀ ਪੈਸੇ ਆਏ ਆ ਬਹੁਤ, ਬਾਰਾਂ ਸੌ ਕਰੋੜ ਰੁਪਈਆ ਹਲਕੇ 'ਚ ਲੱਗਾ, ਉਹ ਕਿਸੇ ਕਾਰਨ ਕਰਕੇ ਕੁਝ ਪੈਸੇ ਰਹਿ ਗਏ ਤੇ ਉਹ ਪੈਸੇ ਹੁਣ ਮਿਲ ਰਹੇ ਨੇ। ਇਹੀ ਤਾਕਤ ਹੈ। ਕੋਈ ਸੜਕਾਂ ਨੂੰ ਵੀ ਜਿਹੜੀ ਹੈ ਮਨਜ਼ੂਰੀ ਜਿਹੜੀ ਮਿਲੀ ਆ।
ਪਰ ਰਾ- ਰਾਤ ਨੂੰ, ਮਤਲਬ ਰਾਤ ਦੀ ਗੱਲ ਨਹੀਂ ਸਮਝੇ ਕਿ ਰਾਤ ਨੂੰ ਜਦੋਂ ਅੱਠ ਵਜੇ ਤੋਂ ਬਾਅਦ ਕੰਮ ਸ਼ੁਰੂ ਕਿਉਂ ਕਰਦੇ ਜੀ?
ਦੇਖੋ, ਇਹ ਕੋਈ ਸਰਕਾਰ ਦੀ ਮਰਜ਼ੀ ਹੈ, ਸਰਕਾਰ ਚੌਵੀ ਘੰਟੇ ਕੰਮ ਵੀ ਕਰ ਸਕਦੀ ਹੈ। ਹਾਂ, ਅੱਜ ਹੁਣ ਕੋਡ ਆਫ ਕੰਡਕਟ ਜਿਹੜਾ ਉਹ ਇਨਫੋਰਸ ਹੈ, ਉਹ ਲਾਗੂ ਹੈ। ਜੇ ਅੱਜ ਤੋਂ ਬਾਅਦ ਕੋਈ ਸਰਕਾਰ ਰਾਤ ਨੂੰ ਸਰਕਾਰ ਦਾ ਕੰਮ ਕਰਦੀ ਹੈ ਤੇ ਮੈਂ ਸਮਝਦਾ ਕਿ ਉਹ ਕੋਡ ਆਫ ਕੰਡਕਟ ਦੀ ਉਲੰਘਣਾ, ਇਹ ਤੇ ਤੁਹਾਨੂੰ ਮੈਂ ਸਮਝਦਾ ਟਿੱਪਣੀ ਕਰਨ ਦਾ ਤਾਂ ਕਿਸੇ ਨੂੰ ਕੋਈ ਹੱਕ ਹੀ ਨਹੀਂ ਹੈ।
ਡਾਕਟਰ ਸਾਹਿਬ, ਜੇਕਰ ਦੁਬਾਰਾ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ, ਕਾਂਗਰਸ ਪਾਰਟੀ ਚਾਰ ਪੰਜ ਗੁੱਟਾਂ ਦੇ ਵਿੱਚ ਵੰਡੀ ਹੋਈ ਸੀ, ਇਹੀ ਹਾਲ ਝਾੜੂ ਵਾਲਿਆਂ ਦਾ ਜੀ, ਆਮ ਆਦਮੀ ਪਾਰਟੀ ਅੱਜ ਵੀ ਮੰਤਰੀ ਸਾਹਿਬ ਇੱਥੇ ਨਹੀਂ ਹੈਗੇ, ਤਾਂ ਫਿਰ ਕਿਸ ਤਰ੍ਹਾਂ ਵੇਖਦੇ ਹੋ ਕਿ ਕੋਈ ਪਹਿਲ ਕਦਮੀ ਕੀਤੀ ਜਾਊਗੀ ਤੁਹਾਡੇ ਵੱਲੋਂ ਇਹਨਾਂ ਦੀ ਗੁੱਟਬੰਦੀ ਵੀ ਦੂਰ ਕਰਨ ਲਈ?
ਆਹ ਦੇਖੋ, ਹਰ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰ ਵੱਡੇ ਹੁੰਦੇ ਆ, ਜਿਹੜੇ ਪਰਿਵਾਰ ਆਪਸ ਦੇ ਵਿੱਚ ਕਿਸੇ ਵੀ ਕੋਈ ਵੀ ਪਰਿਵਾਰ ਜਿਹੜਾ, ਚਾਹੇ ਸਾਡੇ ਛੋਟੇ ਪਰਿਵਾਰ ਆ, ਜਿਹੜੀਆਂ ਆਪਸ ਦੇ ਵਿੱਚ ਮਨ ਮੁਟਾਵ ਜਿਹੜੇ ਆ ਉਹ ਹਰ ਪਾਰਟੀ 'ਚ ਨੇ। ਇਹ ਨਹੀਂ ਵੀ ਸਾਡੀਆਂ ਦੋਨੇ ਪਾਰਟੀਆਂ 'ਚ ਜਾਂ ਇਹਦੇ 'ਚ ਆਮ ਆਦਮੀ ਪਾਰਟੀ ਜਾਂ ਜਿਹੜੀ ਪੁਰਾਣੀ ਪਾਰਟੀ ਛੱਡ ਗਏ ਕਾਂਗਰਸ 'ਚ, ਉਹ ਹਰ ਪਾਰਟੀ 'ਚ ਨੇ। ਪਰ ਸਾਡੀ ਜਿਹੜਾ ਪ੍ਰਯਾਸ ਆ ਉਹ ਇਹੀ ਹੋਣੇ ਚਾਹੀਦੇ ਆ ਕਿ ਅਸੀਂ ਮਨ ਮੁਟਾਵ ਦੂਰ ਕਰੀਏ ਔਰ ਸਾਰਿਆਂ ਦੀ ਸੋਚ ਸਾਡੀ ਇੱਕ ਆ, ਮੰਤਰੀ ਸਾਹਿਬ ਦੀ ਸੋਚ ਵੀ ਇੱਕ ਹੈ। ਸੋ ਸਾਡੀ ਇਹ ਕੱਲ੍ਹ ਵੀ ਭਗਵੰਤ ਮਾਨ ਜੀ ਨੇ ਜਿਹੜੀ ਮੇਰੀ ਗੱਲ ਵੀ ਹੋਈ ਆ, ਸੰਦੀਪ ਪਾਠਕ ਜੀ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਇੰਸ਼ੋਰ ਕੀਤਾ ਕਿ ਸਾਡੀ ਪਾਰਟੀ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ, ਸਾਡੀ ਪਾਰਟੀ ਇਕੱਠੀ ਹੋ ਕੇ ਚੱਲੇਗੀ ਔਰ ਜਿੱਤੇਗੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.